ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਭਾਰਤੀ ਸੰਵਿਧਾਨ ਦਾ ਭਾਗ ਸੱਤ ਅਤੇ ਭਾਗ ਅੱਠ ਕਰਾਂਗੇ। ਹਾਂਜੀ, ਇਹਨਾਂ ਦੇ ਵਿੱਚੋਂ ਕਿਹੜਾ ਭਾਗ ਹਟਾ ਦਿੱਤਾ ਗਿਆ, ਕਿਹੜੇ ਭਾਗ ਦੇ ਵਿੱਚ ਕਿੰਨੇ ਆਰਟੀਕਲ ਆਉਂਦੇ ਨੇ, ਕਿਹਦੇ ਨਾਲ ਸੰਬੰਧਿਤ ਨੇ, ਇਹ ਸਾਰਾ ਅਸੀਂ ਡਿਟੇਲ ਦੇ ਵਿੱਚ ਪੜਾਂਗੇ, ਕਿਉਂਕਿ ਜਿਹੜੇ ਵੀ ਸਟੂਡੈਂਟਸ ਨੇ ਪੰਜਾਬ ਪੁਲਿਸ ਕਾਂਸਟੇਬਲ ਜਾਂ ਕਿਸੇ ਵੀ ਹੋਰ ਕੰਪੀਟੀਟਿਵ ਐਗਜ਼ਾਮ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਅਟੈਂਪਟ ਕੀਤਾ, ਤਾਂ ਤੁਹਾਨੂੰ ਪਤਾ ਹੋਵੇਗਾ ਕਿ ਭਾਰਤੀ ਸੰਵਿਧਾਨ ਕਿੰਨੀ ਡਿਟੇਲ ਦੇ ਵਿੱਚ ਪੁੱਛਿਆ ਜਾਂਦਾ। ਤਾਂ ਇਸ ਕਰਕੇ ਮੈਂ ਤੁਹਾਡੀਆਂ ਕਲਾਸਿਸ ਪੂਰੀ ਡਿਟੇਲ ਦੇ ਵਿੱਚ ਲੈ ਰਹੀ ਹਾਂ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਭਾਰਤੀ ਸੰਵਿਧਾਨ ਦੇ ਭਾਗ ਸੱਤ ਦੀ, ਜਿਸ ਦੇ ਵਿੱਚ ਇੱਕ ਹੀ ਆਰਟੀਕਲ ਆ ਦੋ ਸੌ ਅਠੱਤੀ, ਤੇ ਵਰਤਮਾਨ ਸਮੇਂ ਇਸ ਨੂੰ ਵੀ ਹਟਾ ਦਿੱਤਾ ਗਿਆ, ਕਿਉਂਕਿ ਇਸ ਵਿੱਚ ਜਾਣਕਾਰੀ ਮਿਲਦੀ ਹੈ ਸਾਨੂੰ ਭਾਰਤ ਦੇ ਰਾਜਾਂ ਦੀ ਕਿ ਭਾਰਤ ਦੇ ਕਿਹੜੇ ਰਾਜ ਹੋਣਗੇ, ਇਹ ਭਾਗ ਸੱਤ ਦੇ ਵਿੱਚ ਦੱਸ ਦਿੱਤਾ ਗਿਆ ਸੀਗਾ। ਠੀਕ ਹੈ, ਤੇ ਉਸ ਸਮੇਂ ਭਾਰਤ ਦੇ ਰਾਜਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਗਿਆ, ਚਾਰ ਭਾਗਾਂ ਦੇ ਵਿੱਚ A, B, C, D, ਕਿਉਂਕਿ ਜਦੋਂ ਭਾਰਤੀ ਸੰਵਿਧਾਨ ਬਣ ਕੇ ਤਿਆਰ ਹੋਇਆ ਉਸ ਸਮੇਂ ਬ੍ਰਿਟਿਸ਼ ਰਾਜ ਸੀ, ਰਾਜਿਆਂ ਮਹਾਰਾਜਿਆਂ ਦਾ ਵੀ ਰਾਜ ਸੀ, ਤਾਂ ਇਸ ਕਰਕੇ ਚਾਰ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ। ਪਾਰਟ A ਦੇ ਵਿੱਚ ਉਹ ਰਾਜ ਰੱਖ ਦਿੱਤੇ ਗਏ ਜਿੱਥੇ ਸਿਰਫ ਬ੍ਰਿਟਿਸ਼ ਦਾ ਰਾਜ ਸੀ, ਜਿੱਥੇ ਸਿਰਫ ਗਵਰਨਰ ਦਾ ਰਾਜ ਸੀ। ਪਾਰਟ B ਦੇ ਵਿੱਚ ਉਹ ਰਾਜ ਰੱਖੇ ਗਏ ਜਿੱਥੇ ਰਾਜਿਆਂ ਦਾ ਸ਼ਾਸਨ ਸੀ, ਯਾਨੀ ਕਿ ਇਹਦੇ ਵਿੱਚ ਰਿਆਸਤਾਂ ਆ ਗਈਆਂ ਸੀ। ਠੀਕ ਹੈ, ਪਾਰਟ C ਦੇ ਵਿੱਚ ਉਹ ਰਾਜ ਰੱਖੇ ਗਏ ਜਿੱਥੇ ਬ੍ਰਿਟਿਸ਼ ਕਮਿਸ਼ਨਰ ਦਾ ਰਾਜ ਸੀ। ਪਾਰਟ D ਦੇ ਵਿੱਚ ਰੱਖਿਆ ਗਿਆ ਅੰਡੇਮਾਨ ਨਿਕੋਬਾਰ। ਫਿਰ ਕਾਫੀ ਜ਼ਿਆਦਾ ਅੰਦੋਲਨ ਸ਼ੁਰੂ ਹੋਏ, ਕਿਉਂਕਿ ਕੁਝ ਲੋਕਾਂ ਦਾ ਮੰਨਣਾ ਸੀ ਕਿ ਰਾਜ ਭਾਸ਼ਾ ਦੇ ਆਧਾਰ ਤੇ ਹੋਣੇ ਚਾਹੀਦੇ ਆ, ਤਾਂ ਜੋ ਭਾਈਚਾਰਕ ਸਾਂਝ ਆ ਜਿਹੜੀ ਇਹ ਵੱਧ ਸਕੇ। ਇਸ ਦੇ ਲਈ ਪਹਿਲਾ ਰਾਜ ਫਿਰ ਸਭ ਤੋਂ ਪਹਿਲਾਂ ਆਂਧਰਾ ਪ੍ਰਦੇਸ਼ ਨੂੰ ਉੱਨੀ ਸੌ ਤਰਵੰਜਾ ਦੇ ਵਿੱਚ ਗਠਿਤ ਕੀਤਾ ਗਿਆ ਭਾਸ਼ਾ ਦੇ ਆਧਾਰ ਤੇ। ਤਾਂ ਆਂਧਰਾ ਪ੍ਰਦੇਸ਼ ਇਹੋ ਜਿਹਾ ਰਾਜ ਆ ਜਿਹੜਾ ਕਿ ਸਭ ਤੋਂ ਪਹਿਲਾਂ ਭਾਸ਼ਾ ਦੇ ਆਧਾਰ ਤੇ ਗਠਿਤ ਹੋਇਆ ਸੀ, ਜਿਸ ਦੀ ਸਥਾਪਨਾ ਭਾਸ਼ਾ ਦੇ ਆਧਾਰ ਤੇ ਕੀਤੀ ਗਈ ਸੀ। ਫਿਰ ਹੋਰ ਰਾਜਾਂ ਦੀ ਡਿਮਾਂਡ ਹੋਈ, ਇਦਾਂ ਹੀ ਦੇਖਦੇ ਦੇਖਦੇ ਹੋਰ ਰਾਜ ਵੀ ਕਹਿਣ ਲੱਗੇ ਸਾਨੂੰ ਵੀ ਭਾਸ਼ਾ ਦੇ ਆਧਾਰ ਆਧਾਰ ਤੇ ਅਲੱਗ ਕਰੋ, ਭਾਸ਼ਾ ਦੇ ਆਧਾਰ ਤੇ ਅਲੱਗ ਕਰੋ। ਤਾਂ ਭਾਸ਼ਾ ਦੇ ਆਧਾਰ ਤੇ ਅਲੱਗ ਕਰਨ ਦੇ ਲਈ ਫਿਰ ਇਹਦੇ ਫੈਸਲਾ ਕਰਨ ਦੇ ਲਈ ਇੱਕ ਕਮੇਟੀ ਬਣੀ ਸੀ ਪੰਦਰਾਂ ਉੱਨੀ ਸੌ ਤਰਵੰਜਾ ਦੇ ਵਿੱਚ। ਉੱਨੀ ਸੌ ਤਰਵੰਜਾ ਦੇ ਵਿੱਚ ਫਜ਼ਲ ਅਲੀ ਕਮੇਟੀ ਦਾ ਨਿਰਮਾਣ ਹੋਇਆ। ਇਹਦੇ ਵਿੱਚ ਤਿੰਨ ਮੈਂਬਰ ਚੁਣੇ ਗਏ ਸੀ। ਇਹਦੇ ਹੈੱਡ ਸੀ ਫਜ਼ਲ ਅਲੀ, ਦੂਸਰੇ ਮੈਂਬਰ ਸੀਗੇ ਏ ਐਮ ਪਨੀਕਰ, ਤੀਸਰੇ ਸੀ ਐਚ ਐਨ ਕੁੰਜਰ। ਠੀਕ ਹੈ, ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸਰਵੇਖਣ ਕਰੋ ਕਿਵੇਂ ਭਾਰਤੀ ਰਾਜਾਂ ਨੂੰ ਭਿੰਨਤਾ ਦਿੱਤੀ ਜਾਵੇ ਭਾਸ਼ਾ ਦੇ। ਫਿਰ ਇਹਨਾਂ ਨੇ ਇਹ ਤਿੰਨ ਆਪਣੀਆਂ ਜਿਹੜੀਆਂ ਮਤਲਬ ਕਿ ਸਰਵੇਖਣ ਕੀਤਾ, ਪਰਖਿਆ, ਤੇ ਇਹਨਾਂ ਨੇ ਤਿੰਨ ਆਪਸ਼ਨਸ ਦੇ ਦਿੱਤੀਆਂ। ਪਹਿਲਾਂ ਇਹਨਾਂ ਨੇ ਕਿਹਾ ਕਿ ਭਾਸ਼ਾ ਦੇ ਆਧਾਰ ਤੇ ਵੰਡ ਨਾ ਕਰੋ।
ਫਿਰ ਇਹਨਾਂ ਨੇ ਸੁਝਾਅ ਦਿੱਤਾ ਕਿ ਪਾਰਟ A, B, C, D ਹਟਾ ਦਿਓ, ਦੋ ਪ੍ਰਕਾਰ ਦੇ ਰਾਜ ਹੀ ਬਣਾ ਦਿਓ, ਇੱਕ ਰਾਜ ਤੇ ਦੂਸਰਾ ਕੇਂਦਰ ਸ਼ਾਸਿਤ ਪ੍ਰਦੇਸ਼। ਇਹਨਾਂ ਨੇ ਸੋਲਾਂ ਰਾਜ ਸੋਲਾਂ ਰਾਜ ਅਤੇ ਕੇਂਦਰ ਸ਼ਾਸਿਤ ਬਣਾਉਣ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਉਣ ਦੀ ਸਲਾਹ ਦੇ ਦਿੱਤੀ, ਪਰ ਇਸ ਨੂੰ ਮੰਨਿਆ ਨਹੀਂ ਗਿਆ, ਮਤਲਬ ਕਿ ਪ੍ਰੋਪਰ ਨਹੀਂ ਮੰਨਿਆ ਗਿਆ ਜਿਵੇਂ ਇਹਨਾਂ ਨੇ ਸਲਾਹ ਦਿੱਤੀ ਸੀ। ਤਾਂ ਫਿਰ ਉਸ ਤੋਂ ਬਾਅਦ ਸਾਡੇ ਚੌਦਾਂ ਰਾਜ ਬਣਾ ਦਿੱਤੇ ਗਏ ਸੀ ਇਹਨਾਂ ਦੀ ਸਲਾਹ ਤੇ, ਛੇ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤੇ ਗਏ ਸੀ। ਹੌਲੀ ਹੌਲੀ ਤੁਹਾਨੂੰ ਪਤਾ ਅਲੱਗ ਹੋ ਕੇ ਹੁਣ ਸਾਡੇ ਐਟ ਪ੍ਰੈਜ਼ੈਂਟ ਅਠਾਈ ਰਾਜ ਆ, ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਠੀਕ ਹੈ। ਤੇ ਇਸ ਨੂੰ ਹਟਾਇਆ ਗਿਆ। ਦੇਖੋ, ਫਜ਼ਲ ਅਲੀ ਕਮੇਟੀ ਬਣੀ ਸੀ ਉੱਨੀ ਸੌ ਤਰਵੰਜਾ ਚ, ਸੌਰੀ, ਹਾਂਜੀ, ਉੱਨੀ ਸੌ ਤਰਵੰਜਾ ਚ, ਉੱਨੀ ਸੌ ਤਰਵੰਜਾ ਦੇ ਵਿੱਚ ਹੀ ਆਂਧਰਾ ਪ੍ਰਦੇਸ਼ ਬਣਿਆ ਸੀ ਨਾ, ਜਿਹਦੀ ਰੀਸ ਕਰਕੇ ਫਿਰ ਹੋਰਾਂ ਲੋਕਾਂ ਨੇ ਵੀ ਕਿਹਾ ਕਿ ਸਾਨੂੰ ਵੀ ਭਾਸ਼ਾ ਭਾਸ਼ਾ ਦੇ ਆਧਾਰ ਤੇ ਅਲੱਗ ਕਰੋ। ਤਾਂ ਫਿਰ ਉੱਨੀ ਸੌ ਛਪੰਜਾ ਦੇ ਵਿੱਚ ਜਾ ਕੇ ਇਸ ਭਾਗ ਨੂੰ ਹਟਾ ਦਿੱਤਾ ਗਿਆ ਸੀ, ਠੀਕ ਹੈ, ਭਾਗ ਸੱਤ ਨੂੰ। ਸੱਤਵਾਂ ਸੰਵਿਧਾਨ ਸੰਸ਼ੋਧਨ ਹੋਇਆ ਸੀ ਉੱਨੀ ਸੌ ਛਪੰਜਾ ਚ, ਜਿਸ ਦੇ ਤਹਿਤ ਰਾਜਾਂ ਦਾ ਪੁਨਰ ਨਿਰਮਾਣ ਕੀਤਾ ਗਿਆ ਅਤੇ ਸੱਤਵੇਂ ਭਾਗ ਨੂੰ ਫਿਰ ਹਟਾ ਦਿੱਤਾ ਗਿਆ, ਕਿਉਂਕਿ ਪਾਰਟ A, B, C, D ਤਾਂ ਰਹਿ ਹੀ ਨਹੀਂ ਗਏ ਸੀ, ਠੀਕ ਹੈ। ਹੁਣ ਅਸੀਂ ਗੱਲ ਕਰਦੇ ਹਾਂ ਭਾਗ ਅੱਠ ਦੀ, ਜਿਸ ਦੇ ਵਿੱਚ ਸਾਨੂੰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਜਾਣਕਾਰੀ ਮਿਲਦੀ ਆ ਤੇ ਇਹ ਧਾਰਾ ਦੋ ਸੌ ਉਨਤਾਲੀ ਤੋਂ ਲੈ ਕੇ ਦੋ ਸੌ ਬਿਆਲੀ ਤੱਕ ਸਾਨੂੰ ਜਾਣਕਾਰੀ ਮਿਲਦੀ ਆ ਜੀ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ। ਹੁਣ ਭਾਗ ਅੱਠ ਦੇ ਵਿੱਚ ਕਿਹੜੇ ਆਰਟੀਕਲ ਨੇ? ਦੋ ਸੌ ਉਨਤਾਲੀ ਤੋਂ ਦੋ ਸੌ ਬਿਆਲੀ, ਇਹ ਤੁਸੀਂ ਯਾਦ ਰੱਖਣੇ ਆ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਕਿਹੜੇ ਆ। ਦੇਖੋ, ਜਦੋਂ ਸੰਵਿਧਾਨ ਫਜ਼ਲ ਅਲੀ ਕਮੇਟੀ ਬਿਠਾਈ ਗਈ ਸੀ ਉੱਨੀ ਸੌ ਛਪੰਜਾ ਦੇ ਉੱਨੀ ਸੌ ਤਰਵੰਜਾ ਚ, ਫਿਰ ਉੱਨੀ ਸੌ ਛਪੰਜਾ ਚ ਰਿਜ਼ਲਟ ਨਿਕਲਿਆ ਕਿ ਚੌਦਾਂ ਰਾਜ ਬਣਾ ਦਿੱਤੇ ਸੀ ਤੇ ਛੇ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤੇ। ਜਲਦੀ ਨਾਲ ਚੌਦਾਂ ਰਾਜਾਂ ਦੇ ਨਾਮ ਲਿਖੋ: ਆਂਧਰਾ ਪ੍ਰਦੇਸ਼, ਅਸਮ, ਬਿਹਾਰ, ਬੰਬੇ, ਜੰਮੂ ਕਸ਼ਮੀਰ, ਕੇਰਲ, ਮੱਧ ਪ੍ਰਦੇਸ਼, ਮਦਰਾਸ, ਮੈਸੂਰ, ਉੜੀਸਾ, ਪੰਜਾਬ, ਰਾਜਸਥਾਨ, ਉੱਤਰ ਪ੍ਰਦੇਸ਼, ਪੱਛਮੀ ਬੰਗਾਲ। ਤੇ ਛੇ ਕੇਂਦਰ ਸ਼ਾਸਿਤ ਪ੍ਰਦੇਸ਼ ਸੀਗੇ ਅੰਡੇਮਾਨ ਨਿਕੋਬਾਰ, ਦਿੱਲੀ, ਹਿਮਾਚਲ ਪ੍ਰਦੇਸ਼, ਲਕਸ਼ਦੀਪ, ਮਣੀਪੁਰ, ਤ੍ਰਿਪੁਰਾ। ਬਾਅਦ ਵਿੱਚ ਤ੍ਰਿਪੁਰਾ ਤੇ ਮਣੀਪੁਰ ਨੂੰ ਮਰਜ ਕਰਕੇ ਇੱਕ ਰਾਜ ਬਣਾਇਆ ਗਿਆ ਉੱਨੀ ਸੌ ਬਹੱਤਰ ਦੇ ਵਿੱਚ, ਠੀਕ ਹੈ। ਕੇਂਦਰ ਸ਼ਾਸਿਤ ਪ੍ਰਦੇਸ਼ ਉੱਨੀ ਸੌ ਛਪੰਜਾ 'ਚ ਬਣਾਇਆ ਗਿਆ। ਲਕਸ਼ਦੀਪ ਦਾ ਗਠਨ ਉੱਨੀ ਸੌ ਤਿਹੱਤਰ ਦੇ ਵਿੱਚ ਕੀਤਾ ਗਿਆ, ਮਤਲਬ ਪਹਿਲਾਂ ਦਾ ਨਾਮ ਕੁਛ ਹੋਰ ਸੀਗਾ, ਹੁਣ ਇਹਦਾ ਨਾਮ ਲਕਸ਼ਦੀਪ ਉੱਨੀ ਸੌ ਤਿਹੱਤਰ 'ਚ ਇਹਨੂੰ ਦਿੱਤਾ ਗਿਆ। ਹਿਮਾਚਲ ਪ੍ਰਦੇਸ਼ ਨੂੰ ਉੱਨੀ ਸੌ ਇਕਹੱਤਰ 'ਚ ਰਾਜ ਬਣਾਤਾ, ਪਹਿਲਾਂ ਕੇਂਦਰ ਸ਼ਾਸਿਤ ਪ੍ਰਦੇਸ਼ ਸੀ। ਫਿਰ ਦਿੱਲੀ ਨੂੰ ਉੱਨੀ ਸੌ ਛਪੰਜਾ ਦੇ ਵਿੱਚ ਇਹਦਾ ਗਠਨ ਕੀਤਾ ਗਿਆ ਤੇ ਆਂਡੇਮਾਨ ਨਿਕੋਬਾਰ ਦਾ ਗਠਨ ਤਾਂ ਪਹਿਲਾਂ ਹੀ ਸੀਗਾ ਉੱਨੀ ਸੌ ਛਪੰਜਾ ਦੇ ਵਿੱਚ ਹੀ, ਠੀਕ ਹੈ। ਤਾਂ ਹੁਣ ਗੱਲ ਕਰਦੇ ਹਾਂ ਕਿ ਕਿਵੇਂ ਕਿਹੜੇ ਨਵੇਂ ਰਾਜ ਆ, ਕਿਹੜੇ ਨਵੇਂ ਕੇਂਦਰ ਸ਼ਾਸਿਤ ਪ੍ਰਦੇਸ਼ ਆ ਜਿੰਨਾ ਜਿਹੜੇ ਕਿ ਬਣੇ ਆ। ਹੁਣ ਕੇਂਦਰ ਸ਼ਾਸਿਤ ਪ੍ਰਦੇਸ਼ ਦਾ ਪਾਰਟ ਚੱਲ ਰਿਹਾ। ਤਾਂ ਸਭ ਤੋਂ ਪਹਿਲਾਂ ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਪਹਿਲਾਂ ਵੀ ਸੀ, ਹੁਣ ਵੀ ਸੀ, ਉਹ ਸੀ ਆਂਡੇਮਾਨ ਨਿਕੋਬਾਰ ਦੀਪ ਸਮੂਹ, ਜਿਸ ਦਾ ਗਠਨ ਉੱਨੀ ਸੌ ਛਪੰਜਾ 'ਚ ਹੋਇਆ। ਨਵੇਂ ਰਾਜਾਂ ਦਾ ਗਠਨ ਦਾਦਰਾ ਅਤੇ ਨਗਰ ਹਵੇਲੀ, ਲਿਖੋ ਜਲਦੀ, ਦਾਦਰਾ ਅਤੇ ਨਗਰ ਹਵੇਲੀ ਉੱਨੀ ਸੌ ਇਕਾਹਠ ਵਿੱਚ ਪੁਰਤਗਾਲਾਂ ਤੋਂ ਆਜ਼ਾਦ ਹੋਇਆ ਤੇ ਦਸਵੇਂ ਸੰਵਿਧਾਨ ਸੰਸ਼ੋਧਨ ਦੇ ਮਾਧਿਅਮ ਨਾਲ ਉੱਨੀ ਸੌ ਇਕਾਹਠ ਦੇ ਵਿੱਚ ਬਣਾਇਆ ਗਿਆ ਇਸ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼, ਠੀਕ ਹੈ। ਫਿਰ ਦਮਨ ਅਤੇ ਦੀਵ, ਇਹ ਪੁਰਤਗਾਲਾਂ ਤੋਂ ਉੱਨੀ ਸੌ ਬਾਹਠ ਦੇ ਵਿੱਚ ਆਜ਼ਾਦ ਹੋਇਆ ਤੇ ਬਾਰ੍ਹਵੇਂ ਸੰਵਿਧਾਨ ਸੰਸ਼ੋਧਨ ਦੁਆਰਾ, ਸੌਰੀ, ਦਮਨ ਅਤੇ ਦੀਵ ਵੀ ਉੱਨੀ ਸੌ ਇਕਾਹਠ 'ਚ ਹੀ ਹੋਇਆ ਸੀ ਤੇ ਉੱਨੀ ਸੌ ਬਾਹਠ ਦੇ ਵਿੱਚ ਬਾਰ੍ਹਵੇਂ ਸੰਵਿਧਾਨ ਸੰਸ਼ੋਧਨ ਦੁਆਰਾ ਇਸ ਨੂੰ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਗਿਆ। ਪਰ ਬਾਅਦ ਵਿੱਚ ਹੁਣ ਛੱਬੀ ਜਨਵਰੀ ਦੋ ਹਜ਼ਾਰ ਵੀਹ ਨੂੰ ਦਾਦਰਾ ਅਤੇ ਨਗਰ ਹਵੇਲੀ ਅਤੇ ਦਮਨ ਅਤੇ ਦੀਵ ਇਹਨਾਂ ਨੂੰ ਇਕੱਠੇ ਕਰਤਾ, ਇੱਕ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਤਾ ਸੀਗਾ, ਠੀਕ ਹੈ। ਹੁਣ ਦੇਖੋ ਅੱਗੇ ਆ ਪੁਡੂਚੇਰੀ, ਇਹ ਫਰਾਂਸ ਤੋਂ ਆਜ਼ਾਦ ਹੋਇਆ ਸੀ ਉੱਨੀ ਸੌ ਚੁਰੰਜਾ ਚ। ਫਿਰ ਇੱਥੇ ਕਾਫੀ ਟਾਈਮ ਪ੍ਰਸ਼ਾਸਨ ਚੱਲਿਆ। ਅੱਗੇ ਜਾ ਕੇ ਚੌਦਵਾਂ ਸੰਵਿਧਾਨ ਸੰਸ਼ੋਧਨ ਹੋਇਆ ਉੱਨੀ ਸੌ ਬਾਹਠ ਦੇ ਵਿੱਚ, ਉੱਨੀ ਸੌ ਬਾਹਠ ਦੇ ਵਿੱਚ ਚੌਦਵਾਂ ਸੰਵਿਧਾਨ ਸੰਸ਼ੋਧਨ ਹੋਇਆ ਤੇ ਇਸ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਗਿਆ। ਫਿਰ ਚੰਡੀਗੜ੍ਹ ਉੱਨੀ ਸੌ ਛਿਆਹਠ ਵਿੱਚ ਪੰਜਾਬ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ, ਪੰਜਾਬ ਅਤੇ ਹਰਿਆਣਾ। ਚੰਡੀਗੜ੍ਹ ਇਹਨਾਂ ਦੋਨਾਂ ਦੇ ਸਾਂਝਾ ਖੇਤਰ ਸੀ, ਇਸ ਤੇ ਵਿਵਾਦ ਹੋ ਗਿਆ। ਪੰਜਾਬ ਨੇ ਕਿਹਾ ਕਿ ਅਸੀਂ ਰੱਖਣਾ ਵਾ, ਹਰਿਆਣਾ ਨੇ ਚੰਡੀਗੜ੍ਹ ਦੀ ਮੰਗ ਕੀਤੀ, ਪੰਜਾਬ ਨੇ ਅਲੱਗ ਕੀਤੀ। ਫਿਰ ਕੇਂਦਰ ਸਰ ਕੇਂਦਰ ਸਰਕਾਰ ਨੇ ਫੈਸਲਾ ਲਿਆ ਕਿ ਤੁਸੀਂ ਲੜਾਈ ਛੱਡੋ, ਆਪਾਂ ਇਹਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਕੇ ਤੁਹਾਡੀ ਸਾਂਝੀ ਰਾਜਧਾਨੀ ਬਣਾ ਦਿੰਨੇ ਆ, ਠੀਕ ਹੈ। ਉਸ ਤੋਂ ਬਾਅਦ ਜੰਮੂ ਕਸ਼ਮੀਰ ਪਹਿਲਾਂ ਇੱਕ ਰਾਜ ਹੁੰਦਾ ਸੀ ਤੇ ਬਾਅਦ ਵਿੱਚ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਵੰਡ ਦਿੱਤਾ ਗਿਆ, ਜੰਮੂ ਕਸ਼ਮੀਰ ਅਤੇ ਲਦਾਖ, ਠੀਕ ਹੈ, ਜੰਮੂ ਕਸ਼ਮੀਰ ਅਤੇ ਲਦਾਖ। ਤਾਂ ਇਕੱਤੀ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਜੰਮੂ ਕਸ਼ਮੀਰ ਨੂੰ ਕੇਂਦਰ ਸ਼ਾਸਿਤ ਕੇਂਦਰ ਸ਼ਾਸਿਤ ਪ੍ਰਦੇਸ਼ ਘੋਸ਼ਿਤ ਕੀਤਾ ਗਿਆ। ਲਦਾਖ ਨੂੰ ਵੀ ਇਕੱਤੀ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਘੋਸ਼ਿਤ ਕੀਤਾ ਗਿਆ। ਹੁਣ ਗੱਲ ਕਰਦੇ ਹਾਂ ਆਰਟੀਕਲ ਦੀ, ਅਨੁਛੇਦ ਦੋ ਸੌ ਉਨਤਾਲੀ। ਇਸ ਦੇ ਵਿੱਚ ਦੱਸਿਆ ਗਿਆ ਕਿ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਪ੍ਰਸ਼ਾਸਨ ਯਾਨੀ ਕਿ ਪ੍ਰਬੰਧਕ। ਆਰਟੀਕਲ ਦੋ ਸੌ ਉਨਤਾਲੀ ਦਾ ਖੰਡ ਇੱਕ ਕਹਿੰਦਾ ਕਿ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਪ੍ਰਬੰਧਕ ਰਾਸ਼ਟਰਪਤੀ ਦੁਆਰਾ ਨਿਰਧਾਰਿਤ ਕੀਤਾ ਜਾਵੇਗਾ ਅਤੇ ਰਾਸ਼ਟਰਪਤੀ ਕਿਸੇ ਵੀ ਪ੍ਰਬੰਧਕ ਨੂੰ ਨਿਯੁਕਤ ਕਰ ਸਕਦਾ, ਠੀਕ ਹੈ। ਤੇ ਇਸ ਕਰਕੇ ਹੁਣ ਪ੍ਰਬੰਧਕ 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 ਹੋ ਗਿਆ, ਚਾਹੇ ਹੋ ਗਿਆ ਕਹਿ ਲਓ ਉਪ ਰਾਜਪਾਲ, ਸੇਮ ਹੀ ਹੁੰਦੇ ਆ, ਠੀਕ ਹੈ। ਪਰ ਮੈਂ ਤੁਹਾਨੂੰ ਦੱਸੂੰਗੀ ਪ੍ਰਬੰਧਕ ਉਹ ਹੁੰਦਾ ਵਾ ਜਿਹੜਾ ਮਤਲਬ ਕਿ ਮੰਨ ਕੇ ਚੱਲੋ ਹੁਣ ਕੇਂਦਰ ਸ਼ਾਸਿਤ ਪ੍ਰਦੇਸ਼ ਆ ਚੰਡੀਗੜ੍ਹ, ਤੇ ਚੰਡੀਗੜ੍ਹ ਦਾ ਪ੍ਰਬੰਧਕ ਕੌਣ ਆ? ਜੋ ਵੀ ਪੰਜਾਬ ਦਾ ਗਵਰਨਰ ਹੋਊਗਾ ਉਹੀ ਚੰਡੀਗੜ੍ਹ ਦਾ ਗੜ੍ਹ ਦਾ ਪ੍ਰਬੰਧਕ ਹੋਊਗਾ, ਠੀਕ ਹੈ। ਪ੍ਰਬੰਧਕ ਉਹ ਹੁੰਦਾ ਜਿਹੜਾ ਨਾਲ ਲੱਗਦੇ ਰਾਜ ਦਾ ਗਵਰਨਰ ਹੁੰਦਾ, ਠੀਕ ਹੈ। ਪਰ ਉਪ ਰਾਜਪਾਲ ਉਹ ਹੁੰਦਾ ਜਿਹੜਾ ਨਾਲ ਲੱਗਦੇ ਰਾਜ ਦਾ ਗਵਰਨਰ ਨਹੀਂ ਹੁੰਦਾ, ਵੈਸੇ ਵੀ ਚੁਣ ਦਿੱਤਾ ਜਾਂਦਾ, ਜ਼ਰੂਰੀ ਨਹੀਂਗਾ, ਠੀਕ ਹੈ। ਇਹ ਫਰਕ ਆ ਦੋਨਾਂ ਦੇ ਵਿੱਚ। ਹੁਣ ਉਪ ਰਾਜਪਾਲ ਆ ਦਿੱਲੀ ਦੇ, ਅੰਡੇਮਾਨ ਨਿਕੋਬਾਰ ਦੇ, ਪੁਡੂਚੇਰੀ ਦੇ, ਜੰਮੂ ਕਸ਼ਮੀਰ ਦੇ ਤੇ ਲਕਸ਼ਦੀਪ ਦੇ। ਪ੍ਰਬੰਧਕ ਆ ਚੰਡੀਗੜ੍ਹ ਦੇ, ਦਾਦਰਾ ਨਗਰ ਹਵੇਲੀ ਅਤੇ ਦਮਨ ਅਤੇ ਦੀਵ ਦੇ, ਲਕਸ਼ਦੀਪ ਦੇ। ਕਲੀਅਰ ਹੋਇਆ? ਪ੍ਰਬੰਧਕ ਜਾਂ ਉਪ ਰਾਜਪਾਲ, ਇਹਨਾਂ ਦੋਨਾਂ 'ਚ ਮੈਂ ਤੁਹਾਨੂੰ ਫਰਕ ਦੱਸ ਦਿੱਤਾ ਵਾ। ਤੇ ਰਾਸ਼ਟਰਪਤੀ ਪ੍ਰਬੰਧਕ, ਰਾਸ਼ਟਰਪਤੀ ਆ ਜਿਹੜਾ ਪ੍ਰਬੰਧਕ ਹੁੰਦਾ ਸਾਰੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ। ਤੁਹਾਨੂੰ ਇਹ ਪੁੱਛ ਸਕਦੇ ਆ ਕਿ ਸਾਰੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਪ੍ਰਬੰਧਕ ਕੌਣ ਹੁੰਦਾ? ਰਾਸ਼ਟਰਪਤੀ ਹੁੰਦਾ। ਤੇ ਉਹ ਆਪਣੀ ਮਰਜ਼ੀ ਨਾਲ ਆਪਣੀ ਜਗ੍ਹਾ ਤੇ ਕੁਝ ਲੋਕਾਂ ਨੂੰ ਚੁਣ ਸਕਦਾ ਜਿਹੜੇ ਕਿ ਉਪ ਰਾਜਪਾਲ ਹੋਣਗੇ ਜਾਂ ਪ੍ਰਬੰਧਕ ਹੋਣਗੇ। ਫਿਰ ਅੱਗੇ ਦਿੱਤਾ ਹੋਇਆ ਕਿ ਆਰਟੀਕਲ ਦੋ ਸੌ ਉਨਤਾਲੀ ਦਾ ਖੰਡ ਦੋ, ਜਿਹਦੇ ਵਿੱਚ ਦੱਸਿਆ ਹੋਇਆ ਰਾਸ਼ਟਰਪਤੀ ਕਿਸੇ ਰਾਜਪਾਲ ਨੂੰ ਨਾਲ ਲੱਗਦੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਪ੍ਰਸ਼ਾਸਕ ਵਜੋਂ ਨਿਯੁਕਤ ਕਰ ਸਕਦਾ। ਫੋਰ ਐਗਜ਼ਾਮਪਲ ਚੰਡੀਗੜ੍ਹ ਪੰਜਾਬ ਪੰਜਾਬ ਦੇ ਨਾਲ ਲੱਗਦਾ। ਹੁਣ ਪੰਜਾਬ ਤੇ ਪੰਜਾਬ ਦੇ ਗਵਰਨਰ ਕੌਣ ਆ? ਜੋ ਵੀ ਪੰਜਾਬ ਦੇ ਗਵਰਨਰ ਹੋਣਗੇ ਵਰਤਮਾਨ ਸਮੇਂ, ਉਹੀ ਚੰਡੀਗੜ੍ਹ ਦੇ ਪ੍ਰਬੰਧਕ ਹੋਣਗੇ, ਪ੍ਰਸ਼ਾਸਕ ਹੋਣਗੇ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਅੱਗੇ ਆਰਟੀਕਲ ਦੋ ਸੌ ਉਨਤਾਲੀ ਏ ਦੇਖੋ, ਜਿਨ੍ਹਾਂ ਦੇ ਮਗਰ ਵੀ ਏ ਲੱਗਦਾ ਜਾਂ ਬੀ ਲੱਗਦਾ, ਸੀ ਲੱਗਦਾ, ਇਹਦਾ ਮਤਲਬ ਉਹ ਸੰਵਿਧਾਨ ਵਿੱਚ ਬਾਅਦ ਵਿੱਚ ਜੋੜਿਆ ਗਿਆ। ਤਾਂ ਇਹ ਦੇਖੋ ਚੌਦਵੇਂ ਸੰਵਿਧਾਨ ਸੰਸ਼ੋਧਨ ਉੱਨੀ ਸੌ ਬਾਹਠ ਦੇ ਤਹਿਤ ਜੋੜਿਆ ਗਿਆ ਵਾ। ਤੇ ਕਿਸੇ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਵਿਧਾਨ ਮੰਡਲ ਜਾਂ ਵਿਧਾਨ ਪ੍ਰੀਸ਼ਦ ਦਾ ਗਠਨ ਕੀਤਾ ਜਾ ਸਕਦਾ, ਇਹ ਆਰਟੀਕਲ ਦੋ ਸੌ ਉਨਤਾਲੀ ਏ ਦੇ ਤਹਿਤ ਆ। ਅੱਗੇ ਆ ਜੀ ਆਰਟੀਕਲ ਦੋ ਸੌ ਉਨਤਾਲੀ ਦਾ ਏ ਏ। ਅੱਗੇ ਦੋ ਸੌ ਉਨਤਾਲੀ ਦੇ ਏ ਏ ਦੇ ਵਿੱਚ ਵੀ ਸੋਧ, ਮਤਲਬ ਦੋ ਸੌ ਉਨਤਾਲੀ ਦੇ ਏ ਦੇ ਵਿੱਚ ਵੀ ਸੋਧ ਕੀਤੀ ਗਈ ਆ, ਤੇ ਇਹ ਸੋਧ ਹੋਈ ਆ ਉਨੱਤਰਵੇਂ ਸੰਵਿਧਾਨ ਸੰਸ਼ੋਧਨ ਉੱਨੀ ਸੌ ਇਕਾਨਵੇਂ ਦੇ ਵਿੱਚ, ਠੀਕ ਹੈ। ਇਹਦੇ ਵਿੱਚ ਦੱਸਿਆ ਗਿਆ ਦਿੱਲੀ ਦੇ ਲਈ ਵਿਸ਼ੇਸ਼ ਉਪਬੰਧ। ਪਹਿਲਾ ਇਹ ਆ ਕਿ ਦਿੱਲੀ ਨੂੰ ਨੈਸ਼ਨਲ ਕੈਪੀਟਲ ਰੀਜਨ ਦਾ ਨਾਮ ਦਿੱਤਾ ਗਿਆ, ਠੀਕ ਹੈ। ਦੂਸਰਾ, ਦਿੱਲੀ ਦਾ ਇੱਕ ਪ੍ਰਬੰਧਕ ਹੋਵੇਗਾ ਜਿਸ ਨੂੰ ਉਪ ਰਾਜਪਾਲ ਕਿਹਾ ਜਾਵੇਗਾ, ਤੇ ਦਿੱਲੀ ਦੇ ਲਈ ਵਿਧਾਨ ਸਭਾ ਅਤੇ ਵਿਧਾਨ ਪਰਿਸ਼ਦ ਹੋਵੇਗੀ। ਦਿੱਲੀ ਦੇ ਵਿਧਾਨ ਸਭਾ ਦੇ ਮੈਂਬਰਾਂ ਦੀ ਸੰਖਿਆ ਸੰਸਦ ਨਿਰਧਾਰਿਤ ਕਰੇਗੀ, ਤੇ ਵਿਧਾਨ ਸਭਾ ਨੂੰ ਰਾਜ ਸੂਚੀ ਅਤੇ ਸਮਵਰਤੀ ਸੂਚੀ ਤੇ ਕਾਨੂੰਨ ਬਣਾਉਣ ਦਾ ਅਧਿਕਾਰ ਹੈ। ਪਰ ਦਿੱਲੀ ਦੀ ਵਿਧਾਨ ਸਭਾ ਜਨਤਕ ਵਿਵਸਥਾ, ਪੁਲਿਸ ਅਤੇ ਜ਼ਮੀਨ ਤੇ ਕਾਨੂੰਨ ਨਹੀਂ ਬਣਾ ਸਕਦੀ। ਇਹ ਆਉਂਦਾ ਹੁੰਦਾ ਐਗਜ਼ਾਮ ਦੇ ਵਿੱਚ ਕਿ ਕਿਹਦੇ ਤੇ ਦਿੱਲੀ ਦੀ ਵਿਧਾਨ ਸਭਾ ਕਾਨੂੰਨ ਨਹੀਂ ਬਣਾ ਸਕਦੀ, ਠੀਕ ਹੈ, ਤਾਂ ਧਿਆਨ ਦਿਓ। ਤੇ ਜੇਕਰ ਵਿਧਾਨ ਸਭਾ ਵਿਧਾਨ ਸਭਾ ਹਾਂਜੀ ਜੇਕਰ ਵਿਧਾਨ ਸਭਾ ਦਾ ਕਾਨੂੰਨ ਸਹੀ ਨਹੀਂ ਤਾਂ ਕਾਨੂੰਨ ਤਾਂ ਸੰਸਦ ਦਾ ਕਾਨੂੰਨ ਹੀ ਮੰਨਿਆ ਜਾਵੇਗਾ। ਦਿੱਲੀ ਦੀ ਵਿਧਾਨ ਸਭਾ ਕਾਨੂੰਨ ਬਣਾ ਸਕਦੀ ਆ, ਪਰ ਜੇ ਉਹ ਕਾਨੂੰਨ ਸਹੀ ਨਹੀਂਗਾ ਤਾਂ ਸੰਸਦ ਦਾ ਕਾਨੂੰਨ ਹੀ ਮੰਨਿਆ ਜਾਵੇਗਾ, ਇਹ ਦੱਸਿਆ ਹੋਇਆ। ਤੇ ਮੰਤਰੀ ਮੰਡਲ ਦੀ ਸੰਖਿਆ ਵਿਧਾਨ ਸਭਾ ਦੀ ਕੁੱਲ ਸੰਖਿਆ ਦਾ ਦਸ ਪਰਸੈਂਟ ਹੋਣੀ ਚਾਹੀਦੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਜੀ ਜੇਕਰ ਆਪਾਂ ਗੱਲ ਕਰੀਏ, ਇਹਦੇ ਵਿੱਚ ਇੱਕ ਸੱਤਰਵਾਂ ਸੰਵਿਧਾਨ ਸੰਸ਼ੋਧਨ ਵੀ ਹੋਇਆ ਸੀ ਉੱਨੀ ਸੌ ਬਾਨਵੇਂ ਦੇ ਵਿੱਚ, ਜਿਸ ਦੇ ਵਿੱਚ ਕਹਿ ਦਿੱਤਾ ਗਿਆ ਕਿ ਦਿੱਲੀ ਅਤੇ ਪੁਡੂਚੇਰੀ ਦੇ ਵਿਧਾਨ ਸਭਾ ਦੇ ਮੈਂਬਰ ਰਾਸ਼ਟਰਪਤੀ ਦੀ ਚੋਣ ਵਿੱਚ ਹਿੱਸਾ ਲੈਣਗੇ। ਵੈਰੀ ਵੈਰੀ ਇੰਪੋਰਟੈਂਟ, ਨੋਟ ਕਰ ਲਓ ਇਸ ਨੂੰ। ਹਾਂਜੀ, ਅੱਗੇ ਆਰਟੀਕਲ ਦੋ ਸੌ ਚਾਲੀ, ਇਸ ਦੇ ਵਿੱਚ ਦੱਸਿਆ ਕਿ ਕੁਝ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਨਿਯਮ ਬਣਾਉਣ ਦੀ ਰਾਸ਼ਟਰਪਤੀ ਦੀ ਸ਼ਕਤੀ। ਮਤਲਬ ਕੀ ਆ ਕਿ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਉਹਨਾਂ ਤੇ ਰੂਲ ਬਣਾ ਸਕਦਾ ਵਾ ਰਾਸ਼ਟਰਪਤੀ, ਇਹ ਉਹਨੂੰ ਅਧਿਕਾਰ ਆ ਰਾਸ਼ਟਰਪਤੀ ਨੂੰ। ਦੇਖੋ, ਜਿਹੜੇ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਕੇਂਦਰ ਸ਼ਾਸਿਤ ਪ੍ਰਦੇਸ਼ ਹੋ ਗਏ ਤੇ ਰਾਜ ਹੋ ਗਏ, ਜਿਹੜੇ ਰਾਜ ਆ ਇਹਨਾਂ ਤੇ ਹੱਕ ਹੁੰਦਾ। ਹੁਣ ਭਾਰਤ ਦੇ ਅਠਾਈ ਰਾਜ ਆ, ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਆ। ਕਿਹਦਾ ਦਾਇਰਾ ਇਹਨਾਂ ਚੋਂ ਵੱਡਾ ਹੁੰਦਾ, ਕੇਂਦਰ ਸਰਕਾਰ ਦਾ ਜਾਂ ਰਾਜ ਸਰਕਾਰ ਦਾ? ਇਹ ਹੁੰਦਾ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਦਾਇਰਾ ਵੱਡਾ, ਠੀਕ ਹੈ। ਦੇ ਕਹਿਣ ਨੂੰ ਤਾਂ ਅਠਾਈ ਰਾਜ ਆ, ਕਹਿਣਗੇ ਸਟੂਡੈਂਟਸ ਕਿ ਇਹ ਵੱਡਾ ਵਾ, ਨਹੀਂ, ਯੂਟੀ ਵੱਡੀ ਹੁੰਦੀ ਆ। ਕਿਉਂ ਵੱਡੀ ਹੁੰਦੀ ਆ? ਕਿਉਂਕਿ ਇਹਦੇ ਇਹਦੀ ਦੇਖ ਰੇਖ ਰਾਜ ਸਰਕਾਰਾਂ ਹੀ ਕਰਦੀਆਂ। ਇੱਕ ਮਤਲਬ ਕਿ ਕੇਂਦਰ ਸ਼ਾਸਿਤ ਪ੍ਰਦੇਸ਼ ਰਾਜ ਆ, ਮੰਨ ਕੇ ਚੱਲੋ ਦੋ ਤਿੰਨ ਚਾਰ ਰਾਜ ਬਣਾ ਲਏ ਮੈਂ ਇੱਥੇ, ਠੀਕ ਹੈ। ਇਹ ਚਾਰ ਰਾਜ ਚਾਹੇ ਪੰਜਾਬ, ਹਰਿਆਣਾ, ਮੋਹਾਲੀ ਤੇ ਫਾਜ਼ਿਲਕਾ ਲਿਖ ਲਓ, ਚਾਰ ਰਾਜ। ਹੁਣ ਇਹਨਾਂ ਦੀਆਂ ਅਲੱਗ-ਅਲੱਗ ਸਰਕਾਰਾਂ ਵਾ ਜਿਨ੍ਹਾਂ ਨੂੰ ਉਹ ਚਲਾ ਰਹੀਆਂ, ਪਰ ਕੇਂਦਰ ਸ਼ਾਸਿਤ ਪ੍ਰਦੇਸ਼ ਨੂੰ ਕੇਂਦਰ ਸਰਕਾਰ ਚਲਾ ਰਹੀ ਆ। ਉਹ ਕੇਂਦਰ ਸਰਕਾਰ ਇਹਨਾਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਵੀ ਚਲਾ ਰਹੀ ਆ ਤੇ ਇਹ ਅਠਾਈ ਰਾਜਾਂ ਨੂੰ ਵੀ ਚਲਾ ਰਹੀ ਹੈ, ਇਸ ਕਰਕੇ ਇਹਦਾ ਦਾਇਰਾ ਵੱਡਾ ਵਾ, ਠੀਕ ਹੈ। ਅੱਗੇ ਆ ਦੋ ਸੌ ਇਕਤਾਲੀ ਆਰਟੀਕਲ, ਜਿਹਦੇ ਵਿੱਚ ਦੱਸਿਆ ਵਾ ਕਿ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਹਾਈ ਕੋਰਟ। ਹਾਂਜੀ, ਇਹਦੇ ਵਿੱਚ ਦੱਸਿਆ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਹਾਈ ਕੋਰਟ। ਤਾਂ ਸਭ ਤੋਂ ਪਹਿਲਾਂ ਅੰਡੇਮਾਨ ਨਿਕੋਬਾਰ ਦੀਪ ਸਮੂਹ ਦੀ ਹਾਈ ਕੋਰਟ ਦੱਸੀ ਹੈ ਕਲਕੱਤਾ ਹਾਈ ਕੋਰਟ, ਕਿ ਜਿਹੜਾ ਅੰਡੇਮਾਨ ਨਿਕੋਬਾਰ ਦੀਪ ਸਮੂਹ ਹੈ ਇਹਦੇ ਜਿੰਨੇ ਵੀ ਕੇਸ ਹੋਣਗੇ ਉਹ ਕਲਕੱਤਾ ਹਾਈ ਕੋਰਟ ਦੇ ਵਿੱਚ ਸੋਲਵ ਹੋਣਗੇ, ਠੀਕ ਹੈ। ਇਹ ਨਾਲ ਹੀ ਦੱਸਤੀ ਤਾਂ ਜੋ ਬਾਅਦ ਵਿੱਚ ਕੋਈ ਰੌਲਾ ਨਾ ਪਵੇ। ਫਿਰ ਅੱਗੇ ਦਿੱਲੀ ਦੀ high court Delhi high court, Lakshadweep ਦੇ ਜਿੰਨੇ ਵੀ ਕੇਸ ਆ ਉਹ ਕੇਰਲ ਹਾਈ ਕੋਰਟ ਦੇ ਵਿੱਚ ਸੋਲਵ ਹੋਣਗੇ, ਮਤਲਬ ਕੇਰਲ ਹਾਈ ਕੋਰਟ ਹੋਊਗੀ। ਦਾਦਰਾ ਤੇ ਨਗਰ ਹਵੇਲੀ ਅਤੇ ਦਮਨ ਅਤੇ ਦੀਵ ਦੀ high court Bombay high court ਹੋਊਗੀ। ਪੁਡੂਚੇਰੀ ਦੀ ਹਾਈ ਕੋਰਟ ਮਦਰਾਸ ਹਾਈ ਕੋਰਟ ਹੋਵੇਗੀ। ਚੰਡੀਗੜ੍ਹ ਦੀ ਹਾਈ ਕੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਸਾਂਝੀ ਹੋ, ਮਤਲਬ ਚੰਡੀਗੜ੍ਹ ਦੀ ਪੰਜਾਬ ਅਤੇ ਹਰਿਆਣਾ ਦੀ ਜਿਹੜੀ ਸਾਂਝੀ ਹਾਈ ਕੋਰਟ ਆ ਉਹੀ ਚੰਡੀਗੜ੍ਹ ਦੀ ਹੋਵੇਗੀ। ਜੰਮੂ ਕਸ਼ਮੀਰ ਦੀ high court Jammu Kashmir high court ਹੀ ਆ। ਲਦਾਖ ਦੀ ਜੰਮੂ ਕਸ਼ਮੀਰ ਹਾਈ ਕੋਰਟ ਹੋਵੇਗੀ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਨੈਕਸਟ ਹੈ ਆਰਟੀਕਲ ਦੋ ਸੌ ਬਿਆਲੀ, ਇਸ ਨੂੰ ਸੱਤਵੇਂ ਸੰਵਿਧਾਨ ਸੰਸ਼ੋਧਨ ਉੱਨੀ ਸੌ ਛਪੰਜਾ ਦੇ ਤਹਿਤ ਹਟਾ ਦਿੱਤਾ ਗਿਆ। ਦੇਖੋ, ਜਦੋਂ ਤੱਕ ਸੰਸਦ ਕਾਨੂੰਨ ਦੀ ਹੋਰ ਵਿਵਸਥਾ ਨਹੀਂ ਕਰਦੀ, ਕਾਨੂੰਨ ਮਤਲਬ ਇਹਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਸਿੰਪਲ ਸ਼ਬਦਾਂ ਦੇ ਵਿੱਚ ਦੱਸਾਂ, ਇਹਦੇ ਵਿੱਚ ਜਾਣਕਾਰੀ ਮਿਲਦੀ ਹੈ ਸਾਨੂੰ ਕਰੂਗ ਦੀ। ਹੁਣ ਮੈਂ ਕਰੂਗ ਵੀ ਦੱਸਦੀ ਹਾਂ ਦੋ ਸੌ ਬਿਆਲੀ ਦੇ ਵਿੱਚ। ਕਰੂਗ ਰਾਜ ਭਾਰਤ ਦਾ ਇੱਕ ਰਾਜ ਸੀਗਾ ਜੋ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਛਪੰਜਾ ਤੱਕ ਰਿਹਾ, ਠੀਕ ਹੈ, ਭਾਰਤ ਦਾ ਰਾਜ।
ਆਰਟੀਕਲ ਦੋ ਸੌ ਬਿਆਲੀ ਦੇ ਵਿੱਚ ਸਾਨੂੰ ਜਾਣਕਾਰੀ ਮਿਲਦੀ ਸੀ, ਕਰੂਗ ਵਿੱਚ ਇਕੱਠੇ ਕੀਤੇ ਮਾਲੀਏ ਅਤੇ ਕਰੂਗ ਦੇ ਖਰਚੇ ਦੇ ਪ੍ਰਬੰਧ ਜਦ ਤੱਕ ਸੰਸਦ ਨਹੀਂ ਬਣਾ ਦਿੰਦੀ ਤਾਂ ਵਿਧਾਨ ਸਭਾ ਦੇ ਸੰਵਿਧਾਨਕ ਸ਼ਕਤੀਆਂ ਅਤੇ ਕੰਮ ਉਹੀ ਹੋਣਗੇ ਜੋ ਸੰਵਿਧਾਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਸਨ। ਠੀਕ ਹੈ, ਇਹ ਦੱਸਿਆ ਹੋਇਆ ਇਹਦੇ ਵਿੱਚ। ਇਹਨੂੰ ਉੱਨੀ ਸੌ ਛਪੰਜਾ ਦੇ ਵਿੱਚ ਹਟਾ ਦਿੱਤਾ ਗਿਆ। ਅੱਗੇ ਕੱਲ ਤੋਂ ਸਾਡਾ ਵੈਰੀ ਵੈਰੀ ਇੰਪੋਰਟੈਂਟ ਪਾਰਟ ਸ਼ੁਰੂ ਹੋਣ ਹੋਣ ਜਾ ਰਿਹਾ, ਭਾਗ ਨੌਂ ਜਿਹਨੂੰ ਬੋਲ ਦਿੰਨੇ ਆ, ਪੰਚਾਇਤੀ ਰਾਜ ਵਿਵਸਥਾ ਬਾਰੇ। ਦੋ ਸੌ ਤਰਤਾਲੀ ਤੋਂ ਲੈ ਕੇ ਦੋ ਸੌ ਤਰਤਾਲੀ ਓ ਤੱਕ ਆਰਟੀਕਲ ਨੇ। ਇਹ ਅਸੀਂ ਕੱਲ ਦੀ ਕਲਾਸ ਦੇ ਵਿੱਚ ਸਟਾਰਟ ਕਰਨੇ ਤੇ ਬਹੁਤ ਜ਼ਿਆਦਾ ਇੰਪੋਰਟੈਂਟ ਆਰਟੀਕਲ ਨੇ। ਸੋ ਇਹਨਾਂ ਨੂੰ, ਇਸ ਕਲਾਸ ਨੂੰ ਜ਼ਰੂਰ ਅਟੈਂਪਟ ਕਰਿਓ, ਹੋਰ ਚਾਹੇ ਤੁਸੀਂ ਛੱਡ ਦਿਓ, ਇਹਦੇ ਨੋਟਸ ਬਣਾ ਲਿਓ ਨਾਲ ਦੀ ਨਾਲ। ਠੀਕ ਹੈ, ਬਹੁਤ ਇੰਪੋਰਟੈਂਟ ਆ। ਤਾਂ ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.